ਤੇ ਮੇਰਾ ਨਾਂ ਕਾਂਸਟੇਬਲ ਸੁਖਵਿੰਦਰ ਸਿੰਘ ਹੈ ਜੀ।
ਤੇ ਤੁਸੀਂ ਕਿਹੜੀ ਗੱਡੀ 'ਚ ਕਿੱਥੇ ਤੈਨਾਤ ਹੋ?
ਤੇ ਸਾਡਾ ਬੀਟ ਆ ਸਾਡੀ ਗੜ੍ਹਸ਼ੰਕਰ ਤੋਂ ਆਪਣੇ ਹੁਸ਼ਿਆਰਪੁਰ ਤੋਂ ਗੜ੍ਹਸ਼ੰਕਰ ਤੇ ਗੜ੍ਹਸ਼ੰਕਰ ਤੋਂ ਧਮਾਈ ਜੀ। ਤੇ ਸਾਨੂੰ ਤਕਰੀਬਨ 5:50 ਤੇ ਕਾਲ ਆਈ ਆ ਕੰਟਰੋਲ ਰੂਮ ਤੋਂ ਤੇ ਕਿ ਐਕਸੀਡੈਂਟ ਹੋ ਗਿਆ IVY hospital ਦੇ ਕੋਲ। ਤੇ ਅਸੀਂ ਮੌਕੇ 'ਤੇ 8 ਕੁ ਮਿੰਟਾਂ ਦੇ ਵਿੱਚ ਤੇ ਪਹੁੰਚ ਗਏ ਸੀ ਟਾਈਮ ਦੇ ਨਾਲ, ਤੇ ਦੇਖਿਆ ਤਾਂ ਐਕਸੀਡੈਂਟ ਮਰੂਤੀ ਕਾਰ 'ਚ ਟਰੱਕ ਵੱਜਾ ਹੋਇਆ ਸੀਗਾ ਤੇ ਮੌਕੇ 'ਤੇ ਮੁੰਡੇ ਦੀ ਡੈਥ ਹੋ ਗਈ ਸੀਗੀ। 22 ਸਾਲ ਦਾ ਮੁੰਡਾ ਸੀ ਤੇ ਮੁੰਡੇ ਦਾ ਨਾਂ ਸੀਗਾ ਜੰਗ ਬਹਾਦਰ ਤੇ ਆਪਣਾ ਡੈਡੀ ਉਹਨਾਂ ਦਾ ਨਾਂ ਸਰਬਜੀਤ ਸਿੰਘ ਉਰਫ ਲਾਲੀ ਕਹਿੰਦੇ ਆ, ਤੇ ਇਲਾਹਾਬਾਦ ਤੋਂ ਸੀਗੇ ਉਹ। ਤੇ ਉਹਨਾਂ ਨੂੰ ਆਪਣੇ ਟਰੈਕਟਰ ਦੀ ਸਹਾਇਤਾ ਦੇ ਨਾਲ ਤੇ ਉਹਨਾਂ ਨੂੰ ਜਿੱਦਾਂ ਪੈਰ ਸੀ ਉਹਨਾਂ ਦੇ ਵਿੱਚ ਫਸੇ ਹੋਏ ਸੀ, ਉਹਨਾਂ ਨੂੰ ਟਰੈਕਟਰ ਦੀ ਮਦਦ ਦੇ ਨਾਲ ਉਹਨਾਂ ਨੂੰ ਬਾਹਰ ਕੀਤਾ, ਕੱਢਿਆ ਤੇ ਆਪਣੇ ਐਂਬੂਲੈਂਸ 'ਚ ਪਾ ਕੇ ਉਹਨਾਂ ਨੂੰ ਹੋਸਪਿਟਲ ਪਹੁੰਚਾ ਤਾ ਸੀਗਾ ਜੀ।
ਕੀ ਲੱਗਦਾ ਕਿ ਐਕਸੀਡੈਂਟ ਹੋਣ ਦਾ ਕੀ ਕਾਰਨ ਸੀਗਾ? ਤੇ ਦੇਖਿਆ ਜਾਵੇ ਤਾਂ
ਐਕਸੀਡੈਂਟ ਹਜੇ ਕਲੀਅਰ ਨਹੀਂ ਹੈਗਾ ਸਰ, ਤੇ ਜਿੱਦਾਂ ਵੀ ਰਿਪੋਰਟ ਸਰ ਜਿੱਦਾਂ ਵੀ ਹੋਊਗੀ ਮੂਹਰਿਓ ਉਹਦਾ ਵੀ ਪਤਾ ਕਰਕੇ।
ਗੱਡੀ 'ਚ ਇੱਕ ਹੀ ਜਣਾ ਸੀਗਾ?
ਇੱਕ ਜਣਾ ਸੀ ਮੁੰਡਾ ਤੇ 22 ਸਾਲਾਂ ਦਾ ਮੁੰਡਾ ਸੀ ਉਹ ਜੀ।
ਤੇ ਤੁਸੀਂ 112 ਗੱਡੀ 'ਚ ਚਲਾਉਂਦੇ ਕਰਦੇ ਕੰਮ ਡਿਊਟੀ?
ਕਿੱਦਾਂ ਜੀ?
ਤੁਹਾਡੀ ਡਿਊਟੀ 112?
ਸਾਡੀ ਡਿਊਟੀ ਸਰ ਹੈਗੀ ਕਿ ਮੇਨ ਜਿੱਦਾਂ ਵੀ ਹਾਈਵੇ 'ਤੇ ਆਪਣੇ ਕੋਈ ਐਕਸੀਡੈਂਟ ਹੁੰਦਾ ਨਾ ਕੇਸ, ਤੇ ਉੱਥੇ ਉਹਨਾਂ ਦੀ ਹੈਲਪ ਕਰਨੀ ਆ ਜਾਂ ਕੋਈ ਸੱਟ ਲੱਗ ਜਾਂਦੀ ਉਹਨਾਂ ਨੂੰ ਮੈਡੀਕਲ ਸਹਾਇਤਾ ਦੇਣੀ ਹੈ, ਜੇ ਜ਼ਿਆਦਾ ਸੀਰੀਅਸ ਕੰਡੀਸ਼ਨ ਆ ਤਾਂ ਉਹਨਾਂ ਨੂੰ ਆਪਣੇ ਹੋਸਪਿਟਲ ਪਹੁੰਚਾਉਣਾ ਆ। ਤੇ ਜੀ
ਮੌਕੇ ਤੇ ਪੁਲਿਸ ਵਗੈਰਾ ਬਾਕੀ ਪਹੁੰਚ ਗਈ ਸੀ ਥਾਣੇ ਤੇ?
ਹਾਂਜੀ ਹਾਂਜੀ ਬਿਲਕੁਲ ਜੀ, ਤੇ ਨੇੜੇ ਦੇ ਆਪਣੇ ਥਾਣੇ ਵਾਲੇ ਸਦਰ ਥਾਣਾ ਉੱਥੋਂ ਪਹੁੰਚ ਗਏ।
ਕੀ ਗੱਲ ਹੋਈ ਅੱਜ?
ਭਾਅ ਜੀ ਸਵੇਰੇ ਬੱਚਾ ਨਾ ਸਵੇਰੇ ਸੁੱਤਾ ਉੱਠ ਕੇ ਗਿਆ, ਕਹਿੰਦਾ ਮੈਂ ਬੱਚਿਆਂ ਦੀਆਂ ਵਰਦੀਆਂ ਦੇਣ ਜਾਣਾ ਅਤੇ ਉੱਧਰ ਇਹ ਗਿੱਧੇ ਭੰਗੜੇ ਦਾ ਕੰਮ ਕਰਦਾ ਸੀਗਾ ਅਤੇ ਉੱਥੇ ਕਹਿੰਦਾ ਮੈਂ ਵਰਦੀਆਂ ਦੇਣ ਜਾਣਾ ਅਤੇ ਸਵੇਰੇ ਉੱਧਰੋਂ ਆਉਂਦਾ ਸੀਗਾ ਜੀ ਇਹ ਹਾਂਜੀ, ਅਤੇ ਆਉਂਦਿਆਂ ਆਉਂਦੇ ਤਕਰੀਬਨ ਐਕਸੀਡੈਂਟ ਹੋ ਗਿਆ ਜੀ।
ਕਾਹਦੇ 'ਚ ਆ ਰਹੇ ਸੀਗੇ?
ਇਹ ਕਾਰ ਸੀਗੀ ਜੀ, ਮਰੂਤੀ ਕਾਰ।
ਕਿੱਥੇ ਹੋਇਆ ਐਕਸੀਡੈਂਟ?
ਇਹ ਭਾਅ ਜੀ ਆਹ ਦੂਸਰੇ ਬਿਲਾਸਪੁਰ ਰੋਡ ਦੇ ਨਾਲ ਹੀ ਹੈ ਜੀ।
ਜੀ, ਤੇ ਕਾਰ ਆਪਣੀ ਸੀਗੀ?
ਕਾਰ ਆਪਣੀ ਸੀਗੀ ਜੀ।
ਠੀਕ ਹੈ। ਤੇ ਜਿਹੜਾ ਡਰਾਈਵਰ ਟਿੱਪਰ ਨਾਲ ਜਿਹਨਾਂ ਹੋਇਆ, ਬੰਦਾ ਫੜ ਲਿਆ ਕਿ ਨੱਠ ਗਿਆ?
ਉਹ ਜੀ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਫੜਿਆ ਹੈਗਾ, ਮੈਨੂੰ ਨਹੀਂ ਪਤਾ ਜੀ, ਕਹਿੰਦੇ ਫੜ ਲਿਆ ਹੈ।
ਅੱਛਾ, ਕੀ ਕੀ ਮੰਗ ਕਰਦੇ ਤੁਸੀਂ?
ਮੈਂ ਮੰਗ ਭਾਅ ਜੀ ਹੁਣ ਕੀ ਕਰਨੇ, ਮੇਰਾ ਤਾਂ ਬੱਚਾ ਚਲ ਗਿਆ ਭਾਅ ਜੀ, ਸਹੀ ਗੱਲ। ਮੈਂ ਮੰਗ ਦੱਸੋ ਇਹਨਾਂ ਤੋਂ ਕੀ ਕਰਾਂ? ਮੇਰੇ ਬੱਚੇ ਨੂੰ ਮੇਰੇ ਚੱਕ ਹੀ ਲੈਂਦੇ, ਪਾਣੀ ਪਿਲਾ ਦਿੰਦੇ, ਇੰਨਾ ਹੀ ਬਹੁਤ ਸੀਗਾ। ਮੈਂ ਡੇਢ ਘੰਟਾ ਭਾਅ ਜੀ ਤੜਫਿਆ ਉਹ ਬੱਚਾ ਵਿੱਚ, ਮੈਂ ਜਾ ਕੇ ਆਪ ਕੱਢਿਆ ਵੀ ਡੇਢ ਘੰਟੇ ਬਾਅਦ ਤਾਂ ਮੈਂ ਗਿਆ ਹੋਣਾ।
ਠੀਕ ਹੈ ਜੀ।
ਮਤਲਬ ਤੁਸੀਂ ਕਹਿੰਦੇ ਪੁਲਿਸ ਪ੍ਰਸ਼ਾਸਨ ਕੋਈ ਨਹੀਂ ਪਹੁੰਚਾ ਮੌਕੇ ਤੇ?
ਪੁਲਿਸ ਵਾਲੇ ਪਹੁੰਚੇ ਹੋਣਗੇ ਜੀ, ਬਾਅਦ 'ਚ ਪਹੁੰਚੇ ਹੋਣਗੇ, ਮੈਨੂੰ ਨਹੀਂ ਇਹ ਨਹੀਂ ਪਤਾ ਹੈਗਾ।
ਇਹਨਾਂ ਦਾ ਹੀ ਫੋਨ ਆਇਆ ਸੀਗਾ।
ਇਹਨਾਂ ਦੇ ਫੋਨ ਉੱਥੇ ਸਾਡੇ ਇੱਕ ਪਿੰਡ ਦੇ ਬਾਬਾ ਜੀ ਆ, ਉਹਨਾਂ ਨੂੰ ਆਇਆ। ਉਹਨਾਂ ਨੇ ਮੈਨੂੰ ਪੁੱਛਿਆ ਵੀ ਗੱਡੀ ਨੰਬਰ ਕੀ ਹੈ, ਵੀ ਆਹ ਨਾਂ ਦੀ ਗੱਡੀ ਹੈ, ਵੀ ਆਲਟੋ ਗੱਡੀ ਹੈ। ਮੈਂ ਕਿਹਾ ਨਹੀਂ ਨਹੀਂ, ਸਾਡੀ ਤਾਂ ਗੱਡੀ ਮਰੂਤੀ ਹੈ। ਅਤੇ ਕਹਿੰਦਾ ਇੱਦਾਂ ਦਾ ਵੀ ਐਕਸੀਡੈਂਟ ਹੋ ਗਿਆ ਹੈਗਾ। ਵੀ ਮੇਰੀ ਗੱਡੀ ਦੇ ਵਿੱਚ ਐਂਬੂਲੈਂਸ ਦੇ ਕਾਟ ਵੀ ਬਥੇਰੇ ਖਿਲਰੇ ਪਏ ਸੀਗੇ ਜੀ, ਅਤੇ ਇਹਦੇ ਬੇਟੇ ਦੇ ਕਾਟ ਵੀ ਹੈਗੇ, ਗਿੱਧੇ ਭੰਗੜੇ ਦਾ ਕੰਮ ਕਰਦਾ, ਉਸੇ ਕਾਟਾਂ ਦੇ ਉੱਤੇ ਫੋਨ ਕੀਤਾ ਇਹਨਾਂ ਨੂੰ ਸਾਨੂੰ।
ਮੌਕੇ ਤੇ ਹੀ ਬੇਟੇ ਦੀ ਮੌਤ ਹੋ ਗਈ?
ਮੌਕੇ 'ਤੇ ਭਾਅ ਜੀ ਉੱਥੇ ਪਤਾ ਨਹੀਂ ਕਿੰਨਾ ਚਿਰ ਤੜਫਿਆ ਹੋਣਾ, ਆਪਾਂ ਨੇ ਦੇਖਿਆ, ਮੈਂ ਤਾਂ ਜਾ ਕੇ ਵਿੱਚੋਂ ਕੱਢਿਆ ਫਸਿਆ। ਇਹ ਤਾਂ ਸਾਰੇ ਉੱਥੇ ਦੇਖੀ ਜਾਂਦੇ ਸੀਗੇ, ਕਿਸੇ ਨੂੰ ਕੱਢਿਆ ਤੱਕ ਵੀ ਨਹੀਂ। ਠੀਕ ਹੈ ਜੀ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਸੰਧੂ।
ਕੀ ਚੱਕਰ ਪੈ ਗਿਆ ਥਾਣੇ ਤੁਸੀਂ ਹੁਣ?
ਥਾਣੇ ਸਰ ਮੇਰੇ ਦੋਸਤ ਆ ਸਰਬਜੀਤ ਸਿੰਘ ਜੀ, ਐਂਬੂਲੈਂਸਾਂ ਦਾ ਕੰਮ ਉਹਨਾਂ ਦਾ। ਉਹਨਾਂ ਦੇ ਬੇਟੇ ਦੀ ਡੈਥ ਹੋਈ ਆ ਸਵੇਰੇ ਮਾਰਨਿੰਗ ਟਾਈਮ 6 ਵਜੇ। ਟਿੱਪਰ ਨੇ ਸਾਈਡ ਮਾਰੀ ਆ, ਸਾਈਡ ਤੇ ਲਿਜਾ ਕੇ ਉਹਨੂੰ ਗੱਡੀ ਉਹਦੀ ਰਗੜ ਦਿੱਤੀ ਆ ਤੇ ਮੌਕੇ ਤੇ ਡੈਥ ਹੋ ਗਈ ਆ। ਤੇ ਅਸੀਂ ਸਵੇਰ ਦੇ ਬੈਠੇ ਆ ਥਾਣੇ ਦੇ ਵਿੱਚ ਆ ਕੇ, ਅਸੀਂ ਉਹਨਾਂ ਨੂੰ ਕਹਿ ਰਹੇ ਆ ਕਿ ਸਰ FIR ਕਰੋ ਤੇ ਉਹਦਾ ਪੋਸਟਮਾਰਟਮ ਹੋਵੇ ਤੇ ਅਸੀਂ ਡੈੱਡ ਬੋਡੀ ਲੈ ਕੇ ਜਾਈਏ। ਬਟ ਉਹ ਉਹਨਾਂ ਨੂੰ ਕਾਲ ਆ ਰਹੀ ਆ ਬਾਰ-ਬਾਰ ਟਿੱਪਰ ਡਰਾਈਵਰ ਮਾਲਕਾਂ ਦੀ, ਤੇ ਉਹਨਾਂ ਨੇ ਉਹਨੂੰ ਅਰੈਸਟ ਕਰ ਲਿਆ ਆ। ਹੁਣ ਸਾਨੂੰ ਕਹਿੰਦੇ ਆ ਗਵਾਹ ਲੈ ਕੇ ਆਓ, ਕਦੇ ਕਹਿੰਦੇ ਆ ਕਿ ਕਾਰਵਾਈ ਇੱਦਾਂ ਨਹੀਂ ਹੋਣੀ, ਤੁਸੀਂ ਗਵਾਹ ਦੱਸੋ ਕਿਹੜਾ। ਉੱਥੇ ਹੁਣ 6 ਵਜੇ 5 ਵਜੇ ਉੱਥੇ ਕਿੱਦਾਂ ਐਕਸੀਡੈਂਟ ਹੋਇਆ? ਟਿੱਪਰ ਸਾਰੀ ਦੁਨੀਆ ਨੂੰ ਨਜ਼ਰ ਆਉਂਦਾ ਆ ਵੀ ਸਾਈਡ ਤੇ ਲਿਜਾ ਕੇ ਗੱਡੀ ਠੋਕ ਦਿੱਤੀ ਉਹਨੇ। ਤੇ ਪਰ ਇਹ ਲੋਕ ਹੁਣ ਸਾਡੇ ਤੇ ਕੋਈ ਕਾਰਵਾਈ ਨਹੀਂ ਕਰ ਰਹੇ। ਰਿਕੁਐਸਟਾਂ ਕਰ ਰਹੇ ਆ, ਮਿੰਨਤਾਂ ਕਰ ਰਹੇ ਆ, ਪਰ ਉਹ ਕੋਈ ਕਾਰਵਾਈ ਨਹੀਂ ਕਰਦੇ।
ਪੁਲਿਸ ਵਾਲੇ ਕੀ ਕਹਿ ਰਹੇ ਨੇ?
ਪੁਲਿਸ ਵਾਲੇ ਇਹੀ ਕਹਿ ਰਹੇ ਆ ਕਿ ਕੋਈ ਗਵਾਹ ਲੈ ਕੇ ਆਓ। ਗਵਾਹ ਅਸੀਂ ਉੱਥੋਂ ਕਿੱਥੇ ਲੈ ਕੇ ਆਈਏ? ਸਾਨੂੰ ਤਾਂ ਖੁਦ 1.5 ਘੰਟੇ ਬਾਅਦ ਜਾ ਕੇ ਮੁੰਡਾ ਕੱਢਿਆ ਅੰਦਰੋਂ।
ਬਿਆਨ ਦਰਜ ਕਰਾਤੇ ਤੁਸੀਂ?
ਬਿਆਨ ਦਰਜ ਕਰਦੇ ਨਹੀਂ ਪਏ, ਉਹ ਬਿਲਕੁਲ ਨਹੀਂ ਕਰ ਰਹੇ ਬਿਆਨ ਦਰਜ।
ਕੀ ਲੱਗਦਾ ਤੁਹਾਨੂੰ?
ਸਾਡੇ ਕੋਲ ਸਾਡੀ ਤਾਂ ਡਿਮਾਂਡ ਆ ਜੀ ਪ੍ਰਸ਼ਾਸਨ ਦੇ ਅੱਗੇ, ਕਿਸੇ ਦਾ ਜਵਾਨ ਪੁੱਤ ਮਰਿਆ ਹੈਗਾ, ਉਹਦੀ ਹੈਲਪ ਕੀਤੀ ਜਾਵੇ, ਜਿਹੜੀ ਕਾਰਵਾਈ ਬਣਦੀ ਆ ਟਿੱਪਰ ਮਾਲਕ ਤੇ ਡਰਾਈਵਰ ਤੇ, ਉਹ 'ਤੇ ਕਾਰਵਾਈ ਕੀਤੀ ਜਾਵੇ, ਬਟ ਉਹ ਨਹੀਂ ਕਰ ਰਹੇ।
ਠੀਕ।
ਓਕੇ ਜੀ।
ਐਕਸੀਡੈਂਟ ਹੋਇਆ ਹੈ, ਕੀ ਕਿਹੜਾ ਕਿਹੜਾ ਹੋਇਆ ਤੇ ਕੌਣ ਕੌਣ ਸੀ ਵਿੱਚ?
ਇੱਕ ਕਾਰ ਸੀ ਮਰੂਤੀ ਕਾਰ ਅਤੇ ਇੱਕ ਟਿੱਪਰ ਦਾ ਹੋਇਆ ਸੀ ਐਕਸੀਡੈਂਟ। ਸਾਨੂੰ 112 'ਤੇ ਕੰਪਲੇਂਟ ਆਈ ਸੀਗੀ, ਅਸੀਂ ਮੌਕੇ 'ਤੇ ਪਹੁੰਚੇ ਹਾਂ। ਮੌਕੇ 'ਤੇ ਕਾਰ ਚਾਲਕ ਵਿੱਚ ਕਾਰ ਦੇ ਵਿੱਚ ਫਸਿਆ ਹੋਇਆ ਸੀਗਾ ਅਤੇ ਟਿੱਪਰ ਚਾਲਕ ਜਿਹੜਾ ਸੀ ਉਹ ਮੌਕੇ ਤੋਂ ਭੱਜ ਗਿਆ ਸੀਗਾ। ਅਤੇ ਉੱਥੇ ਆਪਾਂ ਪਿੰਡ 'ਚੋਂ ਟਰੈਕਟਰ ਬੁਲਾ ਕੇ ਉਹਨਾਂ ਰੱਸਾ ਪਾ ਕੇ ਕਾਰ ਨੂੰ ਕੱਢ ਕੇ ਵਿੱਚੋਂ ਸਿੱਧੀ ਕਰਕੇ ਤਾਂ ਉਹਨਾਂ ਫਿਰ ਉਹਨੂੰ ਬਾਹਰ ਕੱਢਿਆ ਜਾਂ।
ਕਾਰ ਚਾਲਕ ਦੀ ਕਿੱਦਾਂ ਡੈਥ ਹੋ ਗਈ?
ਹਾਂਜੀ, ਮੌਕੇ 'ਤੇ ਹੋ ਗਈ ਸੀਗੀ।
ਕੀ ਨਾਮ?
ਜੰਗ ਬਹਾਦਰ ਸਿੰਘ।
ਕੀ ਨਾਮ ਹੈ? ਅੱਛਾ, ਜਿਹੜਾ ਟਿੱਪਰ ਵਾਲਾ ਕਿੱਥੇ ਦਾ ਫੜ ਹੋਇਆ ਕਿ ਨਹੀਂ ਜੀ?
ਟਿੱਪਰ ਵਾਲਾ ਪਠਾਨਕੋਟ ਦਾ ਜੀ, ਹਾਂਜੀ ਫੜ ਲਿਆ ਜੀ। ਇਹ ਆਪਣੇ ਆਪ ਹੀ ਉੱਥੇ ਚਲ ਗਿਆ ਸੀਗਾ ਵੀ ਕਿ ਇਹ ਚੱਬੇਵਾਲ ਥਾਣੇ ਚਲ ਗਿਆ ਸੀਗਾ।
ਕੀ ਕੀ ਕਾਰਨ ਦੱਸਿਆ ਜਾ ਰਿਹਾ ਜਿਹੜਾ ਐਕਸੀਡੈਂਟ ਦਾ, ਕੀ ਕਾਰਨ ਦੱਸਿਆ ਜਾ ਰਿਹਾ?
ਕਾਰਨ ਤਾਂ ਹੁਣ ਮੌਕੇ 'ਤੇ ਤਾਂ ਕੋਈ ਹੈ ਨਹੀਂ ਸੀਗਾ, ਅਸੀਂ ਨਾ ਹੀ ਕੈਮਰੇ ਆ ਉੱਥੇ ਕੋਈ।
ਪਰ ਦੇਖਣ ਨੂੰ ਆਇਆ ਕਿ ਜਿਹੜਾ ਟਿੱਪਰ ਆ, ਹਾਂਜੀ, ਉਹ ਦੂਜੀ ਸਾਈਡ ਆ ਕੇ ਵੱਜ ਰਿਹਾ ਹੈ।
ਆਹਮਣੇ ਸਾਹਮਣੇ ਵੱਜੇ ਆ ਦੋਨੇ। ਹਾਂਜੀ ਹਾਂਜੀ।
ਤੇ ਕਾਰਵਾਈ ਹੁਣ ਕੀ ਕੀਤੀ?
ਕਾਰਵਾਈ ਹੁਣ ਪਰਚਾ ਦਰਜ ਕਰਕੇ ਇਹਨਾਂ ਦੇ ਡੈਡੀ ਦੇ ਬਿਆਨਾਂ 'ਤੇ ਕਾਰਵਾਈ ਕਰਦੇ ਪਏ, FIR ਦਰਜ ਕਰ।